ਐਸਐਚਓ ਸਾਹਿਬ, ਜੈ ਹਿੰਦ ਜੀ। ਤੁਸੀਂ ਪਾਇਲ ਪੁਲਿਸ ਸਟੇਸ਼ਨ ਬਤੌਰ ਇੰਚਾਰਜ ਜੁਆਇਨ ਕੀਤਾ ਜੀ, ਤੁਹਾਨੂੰ ਅਸੀਂ welcome ਕਹਿੰਦੇ ਹਾਂ ਜੀ। ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਵੀ ਅਸੀਂ ਤੁਹਾਨੂੰ welcome ਕਹਿੰਦੇ ਹਾਂ ਜੀ। ਸਰ, ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਜੀ, ਇਹਦੇ ਬਾਰੇ ਆਪ ਜੀ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ।
ਲਖਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿ- ਮਿਤੀ ਸਤਾਈ ਨੌਂ ਪੱਚੀ ਨੂੰ ਸਾਡੀ ਪੁਲਿਸ ਪਾਰਟੀ ਕੱਦੋਂ ਰੋਡ ਤੋਂ ਸ਼ਾਹਪੁਰ ਨੂੰ ਜਾ ਰਹੀ ਸੀ।
ਧੰਨਵਾਦ।
ਉੱਥੇ ਇੱਕ ਨੌਜਵਾਨ ਮੋਟਰਸਾਈਕਲ ਤੇ ਖੜਾ ਦਿਖਾਈ ਦਿੱਤਾ, ਜਿਹਨੂੰ ਸਾਡੇ ਏਐਸਆਈ ਸਰਬਜੀਤ ਨੇ ਸ਼ੱਕ ਦੀ ਬਿਨਾਂ ਤੇ ਚੈੱਕ ਕੀਤਾ। ਚੈੱਕ ਕਰਨ ਤੇ ਉਹਦਾ ਨਾਮ ਪਤਾ ਪੁੱਛਿਆ, ਜਿਹਨੇ ਦੱਸਿਆ ਵੀ ਮੈਂ ਕਨਾਲ ਅਰੋੜਾ, ਲੁਧਿਆਣੇ ਦਾ ਰਹਿਣ ਵਾਲਾ। ਉਹਦੀ ਤਲਾਸ਼ੀ ਲੈਣ ਤੇ ਉਹਦੇ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਗਿਆ ਉਸ ਦੇ ਖਿਲਾਫ।
ਸਰ, ਮੁਕੱਦਮੇ ਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀਆਂ ਧਾਰਾਵਾਂ ਨੇ ਜੀ, ਅਹ, ਉਹਦੇ ਤਹਿਤ ਪਰਚਾ ਦਰਜ ਹੋਇਆ?
ਇੱਕੀ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ।
ਸਰ, ਕਿੰਨੇ ਇਹਦੇ ਚ ਮੁਲਜ਼ਮ ਜਿਹੜੇ ਅਹ, ਬੰਦੇ ਗ੍ਰਿਫਤਾਰ ਹੋਏ ਨੇ?
ਇਹਦੇ ਵਿੱਚ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਅੱਗੇ ਵੀ ਜੋ ਇਹਦੇ ਚ ਆਊਗਾ, ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।
ਅਹ, ਸਰ, ਇਹਦੇ ਕੋਈ ਨਾਮ ਦਾ ਵੇਰਵਾ ਕਿਵੇਂ ਹੈ ਜੀ, ਜਿਹੜਾ ਗ੍ਰਿਫਤਾਰ ਹੋਇਆ ਜੀ ਬੰਦਾ?
ਇਹਦਾ ਨਾਂ ਕਰ ਕਨਾਲ ਅਰੋੜਾ, ਸਨ of Mangat Ram, ਵਾਸੀ ਕੈਲਾਸ਼ ਨਗਰ, ਲੁਧਿਆਣਾ ਜੀ।
ਸਰ, ਪਤਾ ਲੱਗਿਆ ਜੀ ਜਿਹੜਾ ਗ੍ਰਿਫਤਾਰ ਹੋਇਆ ਜੀ ਨੌਜਵਾਨ, ਇਹ ਸਟੂਡੈਂਟ ਹੈ ਜੀ?
ਹਾਂ, ਇਹਦੇ ਬਾਰੇ ਅਹ, ਚੱਲ ਰਹੀ ਹੈ ਜੀ ਪੁੱਛ ਇਹਦੀ ਪੁੱਛ ਕਰ ਰਹੇ ਹਾਂ ਪੁੱਛਗਿੱਛ ਇਹਦੇ ਪਾਸੋਂ।
ਸਰ, ਕਿੰਨੇ ਸਮੇਂ ਤੋਂ ਇਹ ਜਿਹੜਾ ਨਜਾਇਜ਼ ਧੰਦਾ ਕੀਤਾ ਜਾ ਰਿਹਾ ਸੀ ਜੀ ਗ੍ਰਿਫਤਾਰ ਨੌਜਵਾਨ ਵੱਲੋਂ?
ਇਹ ਦੱਸਣ ਦਾ ਕਿ ਇਹਦਾ ਉਹ ਇੱਥੇ ਆਉਣ ਦਾ ਦੂਜਾ ਗੇੜਾ, ਦਸ ਪੰਦਰਾਂ ਦਿਨ ਤੋਂ ਇਹ ਕੰਮ ਕਰਨ ਲੱਗਿਆ, ਨਵਾਂ ਹੀ ਆ ਇਹ।
ਤੇ ਸਰ, ਲਿਆਉਂਦਾ ਲਿਆਉਂਦੇ ਕਿੱਥੋਂ ਸੀਗੇ ਜੀ ਇਹ?
ਤੇ ਫਿਲਹਾਲ ਤਾਂ ਲੁਧਿਆਣੇ ਤੋਂ ਲੈ ਕੇ ਆਇਆ ਇਹ ਇੱਥੇ ਪੈਲ ਵਿੱਚ, ਤੇ ਬਾਕੀ ਤਫਤੀਸ਼ ਜਾਰੀ ਹੈ।
ਸਰ, ਮਾੜੇ ਅਨਸਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਜੀ ਤੁਸੀਂ?
ਮੇਰੇ ਵੱਲੋਂ ਮੈਸੇਜ ਇਹੀ ਆ ਵੀ ਜਿਹੜੇ ਮਾੜੇ ਅਨਸਰ ਨੇ, ਗਲਤ ਕੰਮ ਕਰਦੇ ਨੇ, ਨਜਾਇਜ਼ ਧੰਦੇ ਕਰਦੇ ਨੇ, ਉਹ ਇਹ ਕੰਮ ਬੰਦ ਕਰ ਦੇਣ ਜਾਂ ਇੱਥੋਂ ਛੱਡ ਕੇ ਚਲੇ ਜਾਣ। ਤੇ ਆਮ ਜਨਤਾ ਨੂੰ ਮੇਰੀ ਅਪੀਲ ਆ, ਬੇਨਤੀ ਆ ਵੀ ਉਹ ਸਾਨੂੰ ਸੱਚੀ ਇਤਲਾਹ ਦੇਣ। ਜੇ ਕੋਈ ਗਲਤ ਕੰਮ ਕਰਦਾ, ਉਹਦੇ ਵਿੱਚ ਮੈਸੇਜ ਸਾਨੂੰ ਦੇਣ, ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ ਤੇ ਜੋ ਮਾੜਾ ਕੰਮ ਕਰਦਾ, ਉਹਦੇ ਬਰਖਲਾਫ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਵੇ।
ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।